ਸਤਿ ਸ਼੍ਰੀ ਅਕਾਲ ਜੀ। 9 ਜੂਨ 2025, ਰਾਤ 1:30 ਵਜੇ ਸਾਨੂੰ ਰੂਮ ਮਿਲਿਆ ਸੀ, ਹੁਣ 7 ਵਜੇ। ਹੁਣ ਅਸੀਂ ਗੋਬਿੰਦ ਧਾਮ ਨੂੰ ਜਾਂਦੇ ਹਾਂ। ਬਹੁਤ ਖੱਜਲ ਖੁਆਰੀ ਹੋਈ ਰਾਤ, ਪਰ ਕੋਈ ਗੱਲ ਨਹੀਂ, ਇਹ ਵੀ ਤਜਰਬਾ। ਅਸੀਂ ਜਾਣਾ ਅੱਜ ਘਾਂਗਰੀ ਆ ਜਿਹਨੂੰ ਕਹਿ ਦਿੰਦੇ ਆ, ਆਪਾਂ ਕਹਿ ਦਿੰਦੇ ਆ ਉਹਨੂੰ ਗੋਬਿੰਦ ਧਾਮ। 13 ਕਿਲੋਮੀਟਰ ਦਾ ਟਰੈਕ ਹੈ। ਉਮੀਦ ਆ ਅਸੀਂ 2-3 ਵਜੇ ਨੂੰ, 4 ਵਜੇ ਨੂੰ ਪਹੁੰਚ ਜਾਵਾਂਗੇ। ਬਾਕੀ ਆ ਰਹੇ ਨੇ, ਮੈਂ ਗੱਡੀ ਸਟਾਰਟ ਕਰਨ ਚੱਲਿਆ ਸੀ। ਨਿਸ਼ਾਨ ਸਾਹਿਬ ਦੀ ਸਫਾਈ ਕਰੀ ਜਾਂਦੇ ਨੇ। ਵਾਹਿਗੁਰੂ ਜੀ। ਥੱਲੇ ਪਾਰਕਿੰਗ ਬਹੁਤ ਮੁਸ਼ਕਲ ਨਾਲ ਬਣੀ ਆ। ਰਮਨੂ, ਪਰਚੀ ਆ, ਗੱਡੀ ਦੇ ਨੰਬਰ ਲਿਖਾ ਕੇ ਨਾ ਪਰਚੀ ਜੀ ਹੋਊਗੀ ਆਪਣੇ। ਬਹੁਤ ਉੱਚੇ ਪਹਾੜ ਆ, ਆਹ ਰਸਤੇ ਤੋਂ ਜਾਣਾ। ਕਾਫੀ ਕੁਝ ਬਦਲ ਗਿਆ। ਮੈਂ ਤਾਂ ਇੱਥੇ 13 ਸਾਲ ਪਹਿਲਾਂ ਆਇਆ ਸੀ। ਇਹ ਸਾਡਾ ਨੰਨੂ ਮੁੰਡਾ। ਕਿਵੇਂ ਨੰਨੂ, ਫਿੱਟ ਆ?
ਠੀਕ ਹੈ ਬਾਈ, ਤੁਸੀਂ ਦੱਸੋ?
ਐਕਸਾਈਟਡ ਹੈ?
ਹਾਂ, ਹੁਣ ਆਪਾਂ ਚੜਾਂਗੇ ਸ੍ਰੀ ਹੇਮਕੁੰਟ ਸਾਹਿਬ ਨੂੰ ਉੱਪਰ।
ਆਪਾਂ ਗੋਬਿੰਦ ਧਾਮ ਨੂੰ, ਹਾਂ, ਧਾਮ ਨੂੰ। ਹਾਂ, ਪੈਦਲ ਯਾਤਰਾ ਕਰਾਂਗੇ। ਹੁਣ
ਮੈਂ ਪਹਿਲੀ ਵਾਰ ਆਇਆ, ਦੇਖਦੇ ਕੀ ਬਣਦਾ ਹੈਗਾ। ਇੱਧਰ ਬਾਈ ਹੋਰੀ ਆਪਣੇ ਪਰਚੀ ਕਟਾਈ ਜਾਂਦੇ ਨੇ, ਗੱਡੀ ਦੀ ਪਾਰਕਿੰਗ ਕੀਤੀ ਹੈ।
ਹਾਂ, ਮਸਾਂ ਪਾਰਕਿੰਗ ਮਿਲੀ ਆ ਭਰਾ।
ਕੈਸ਼ ਹੈਗਾ 2000 ਰੁਪਏ।
ਗੋਬਿੰਦ ਘਾਟ ਦਾ ਦਰਬਾਰ ਸਾਹਿਬ। ਰਮਨ, ਠੀਕ ਹੈ ਬਾਈ?
ਹਾਂਜੀ ਬਾਈ, ਵਧੀਆ। ਕਿਰਪਾ ਵਾਹਿਗੁਰੂ ਜੀ। ਅੱਜ ਆਪਾਂ ਹੁਣ ਪਹੁੰਚੇ ਹਾਂ ਗੋਬਿੰਦ ਧਾਮ ਤੇ, ਘਾਟ ਤੇ।
ਘਾਟ ਤੇ।
ਹੁਣ ਚੱਲਾਂਗੇ ਆਪਾਂ
ਧਾਮ ਮੰਨੀ। ਸਾਨੂੰ ਪਾਰਕਿੰਗ ਮਿਲ ਗਈ ਵਧੀਆ ਜਗ੍ਹਾ ਤੇ, ਸਾਨੂੰ ਤਾਂ ਹੀ ਬਹੁਤ ਮੁਸ਼ਕਲ ਹੋਣਾ। ਇੱਧਰ ਦੀ ਐਂਟਰੀ ਹੈ ਬਈ ਮੇਰੇ ਖਿਆਲ 'ਚ। ਇੱਥੋਂ ਤੱਕ ਹੀ ਹੈ। ਇਹ ਛੋਟੀ ਜਿਹੀ ਮਾਰਕੀਟ ਹੈ ਗੋਬਿੰਦ ਘਾਟ ਦੀ। ਭੀੜ ਬਾਹਲੀ ਹੈ ਅੱਜ। ਬਸ ਹੁਣ ਅਸੀਂ ਚੜ੍ਹਨ ਦੀ ਤਿਆਰੀ ਕਰਦੇ ਹਾਂ ਤਾਹਾਂ ਨੂੰ। ਲੰਗਰ ਛਕ ਲਿਆ, ਦਲੀਆ ਬਹੁਤ ਸਵਾਦ। ਆਪਣੇ ਬੰਦੇ ਪਤਾ ਨਹੀਂ ਕਿੱਧਰ ਚਲੇ ਗਏ। ਇਹ ਗਠੜੀ ਘਰ ਹੈ, ਬਹੁਤ ਉੱਚਾ।
ਇਹ ਇਤਿਹਾਸ ਹੈ ਹੇਮਕੁੰਟ ਸਾਹਿਬ। गुरुद्वारा हेमकुंड साहब सिखों का प्रमुख तीर्थ स्थल है और यह सरोवर के तट पर स्थित है। यह स्थान धार्मिक महत्ता रखता है क्योंकि सिखों के 10वें गुरु गुरु गोबिंद सिंह जी ने यहाँ सालों ध्यान किया था। तीर्थ स्थान के अंदर जाने से पहले तीर्थ यात्री पास के स्थित सरोवर में पवित्र जल में डुबकी लगाते हैं। सरोवर का पानी बहुत ठंडा है और वहाँ पवित्र डुबकी लगाने के लिए पुरुषों और महिलाओं के लिए अलग अलग कक्ष बने हुए हैं। गुरुद्वारे के अंदर यात्रियों को चाय व खिचड़ी के साथ कड़ाह प्रसाद के रूप में दी जाता है, जो चीनी, गेहूं के आटे और घी के बराबर भागों का प्रयोग कर तैयार किया जाता है। गुरुद्वारा वर्ष 1934 में बनाया गया था। ये जब हवलदार बाबा मोहन सिंह भारतीय सेना के मुख्य अभियंता ने इस जगह का दौरा किया था, में वास्तुकार शैली ने गुरुद्वारे का निर्माण प्रभाव किया था। ਬੱਦਲ ਹੈ ਨਾ, ਬਹੁਤ ਉੱਚਾ ਹੈ। ਕੋਈ ਗੱਲ ਨਹੀਂ, ਚੜ੍ਹਾਈਆਂ ਕਰ ਲਾਂਗੇ। ਆ ਜਾਂਦਾ ਰਾਹ ਤੇ ਇੱਥੋਂ ਜਿਹਨੇ ਸੋਮੋ ਲੈਣੀ ਉਹ ਮਿਲ ਜਾਂਦੀ ਹੈ ਇੱਥੋਂ। 3 ਕਿਲੋਮੀਟਰ ਲਈ ਮਿਲਦੀ ਹੈ, ਕੋਈ ਬਾਹਲਾ ਲੰਬਾ ਚੌੜਾ ਕੰਮ ਨਹੀਂ। ਔਰ ਮੁੰਡੇ ਲੰਗਰ ਦਲੀਆ ਖਾ ਕੇ ਆਏ ਨੇ, ਚੱਕ ਚੱਕ ਫੱਟੇ।
ਭਾਈ ਖੋਲੀ।
ਹਾਂ, ਆਉਂਦੇ ਸਾਡੇ ਬੰਦੇ ਕੁਛ। ਕਰਤੀ ਗੋਬਿੰਦ ਧਾਮ ਨੂੰ ਯਾਤਰਾ ਸ਼ੁਰੂ ਸਟਿੱਕ ਤੇ ਬਸ ਉਹ ਪੁਲ ਕ੍ਰਾਸ ਕਰਨਾ। ਬਾਕੀ ਇੱਧਰ ਆਈ ਜਾਂਦੇ ਨੇ ਜਨਤਾ। ਬਾਈ, ਗੋਲੀ ਵਾਲਾ ਪੱਤਾ ਕਿੰਨੇ ਦਾ ਹੈ? नींबू पानी कितने का भाई? 50 का। कौन सा गिलास? अच्छा, ये वाला।
ਕੋਈ ਨਾ ਬਈ, ਮੈਂ ਗੋਬਿੰਦ ਧਾਮ ਕਹਿ ਗਿਆ ਸੀਗਾ।
ਚਲੋ ਭਾਈ, ਉਹ ਸੈੱਟ ਹੋ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸੰਗਤਾਂ ਰਵਾਨਾ।
ਇਹ ਹੈ ਅਲਕਨੰਦਾ ਨਦੀ, ਜਿਹਨੇ ਤੋਂ ਕਹਿਰ ਬਰਪਾਇਆ ਸੀ 2013 ਦੇ ਵਿੱਚ। ਇਹ ਪੁਲ ਬਾਅਦ ਚ ਬਣਾਇਆ ਗਿਆ। ਥੱਲੇ ਪਾਰਕਿੰਗ ਬਹੁਤ ਹੈ, ਪਰ ਪਾਰਕਿੰਗ ਦੀ ਫੀਸ ਬਹੁਤ ਜ਼ਿਆਦਾ ਹੈ। ਇੱਕ ਰਾਤ ਦਾ 1000 ਰੁਪਇਆ ਨਿੱਕੀ ਗੱਡੀ ਦਾ। ਅਸੀਂ ਉੱਪਰ ਰਹੇ ਸੀ, ਉੱਪਰ ਵੀ ਜ਼ਿਆਦਾ। ਹੁਣ ਸਾਨੂੰ ਪਤਾ ਲੱਗਾ ਕਿ ਉੱਪਰ ਗੋਬਿੰਦ ਧਾਮ ਤੇ ਸਿੰਗਲ ਬੈੱਡਰੂਮ ਦਾ 9000 ਰੁਪਇਆ। ਬਾਕੀ ਦੇਖਦੇ ਹਾਂ ਜਾ ਕੇ। ਕੰਮ ਦੇਖੋ ਬਈ ਲੋਕਾਂ ਦਾ, ਜਿਵੇਂ ਆਹ ਢਲਾਣ ਢਲ ਗਈ ਅਲਕਨੰਦਾ ਦੀ, ਤੇ ਜਿਹੜੀ ਆਹ ਚੀਜ਼ ਹੈ ਇਹ ਇੱਥੇ ਹੀ ਖੜੀ ਆ, ਇਹਦੇ ਤੇ ਖੜੀ ਆ ਮਤਲਬ। ਤੇ ਹੁਣ ਪਲੇਟਾਂ ਨਾਲ ਲਾ ਕੇ ਇਹਨੂੰ ਬੈਲੈਂਸ ਕਰੀ ਜਾਂਦੇ। ਬਹੁਤ ਮੁਸ਼ਕਲ ਕੰਮ ਆ, ਬਹੁਤ ਭਾਰਾ ਕੰਮ ਆ। ਨਾਲ ਮੇਰੇ ਹਾਂ ਬੀਬੀਆਂ ਲੱਗੀਆਂ ਹੋਈਆਂ ਨੇ।
ਆ ਗਏ ਆਪਣੇ ਵਾਲੇ ਜੱਗੂ ਪਹਿਲੇ ਨੰਬਰ ਤੇ। फूलों की घाटी राष्ट्रीय पार्क में आपका स्वागत है। Welcome to Valley of Flowers National Park. ਰਾਹ 'ਚ ਜਾਈ ਜਾਂਦੇ ਹਾਂ, ਧੁੱਪ ਬਹੁਤ ਚੰਦਰੀ ਧੁੱਪ ਆ। ਆਈ ਜਾਂਦੇ ਆਪਣੇ।
ਆਰਾਮਦਾਇਕ।
ਗਲੂਕੋਜ਼ ਪੀ ਚਲੋ ਬਾਈ।
ਓਕੇ ਬਾਈ ਜੀ।
ਹਾਂ, ਆਪਾਂ ਹੋਰ ਪਾ ਲਾਂਗੇ, ਆਪਣੇ ਕੋਲ ਹੈਗਾ ਤੇਰਾ ਗਲੂਕੋਜ਼।
ਹਾਂਜੀ ਹਾਂਜੀ।
ਅਸੀਂ ਪਹੁੰਚ ਗਏ ਮੁਲਨਾ ਗਾਉਂ, ਨਜ਼ਦੀਕ ਹੈ।
ਪੁਲਨਾ।
ਪੁਲਨਾ, ਪੁਲਨਾ, ਸੌਰੀ, ਪੁਲਨਾ। ਖੀਰਾ ਖਾ ਕੇ ਠਾਏ ਸੀ ਹੁਣੀ। ਆਹ ਨਹੀਂ, ਖੀਰਾ ਜਿਹਾ ਐਨਰਜੀ ਦਿੰਦਾ ਯਾਰ, ਹਨਾ, ਇੱਕਦਮ ਦਿੰਦਾ।
ਹਲਕਾ ਵੀ ਕਰਦਾ ਬਈ ਢਿੱਡ ਢੁੱਡ ਜਿਹਾ।
ਜਾਈ ਜਾਂਦੇ ਆ। ਝਰਨਾ ਸ਼ਾਇਦ ਦਿਸ ਜੇ, ਆ ਝਰਨਾ ਵਹੀ ਜਾਂਦਾ। ਗਰਮੀ ਬਹੁਤ ਆ ਬਈ, ਬਹੁਤ ਜ਼ਿਆਦਾ ਗਰਮੀ ਆ, ਧੂੰਆਂ ਕੱਢਦਾ ਗਰਮੀ।
हाँ जी, हाँ नहीं जानी। अरे क्या गोविंद
2-3 ਵਜੇ ਨੂੰ।
ਨਹੀਂ, ਲੇਟ ਜਾਵਾਂਗੇ।
ਫਿਰ ਲੇਟ ਜਾਵੜਾ ਫਿਰ ਕਹਿੰਦੇ।
ਚਲੋ ਕਮਰਾ ਕੁਮਰਾ ਲੈ ਲੈਣਗੇ ਨੇ।
ਹੋਰ ਸੈੱਟ ਆ ਕੰਮ?
ਹੈਂ?
ਸੈੱਟ ਆ ਕੰਮ?
ਸੈੱਟ ਆ ਜਮਾ।
ਮਜ਼ਾ ਆ ਰਿਹਾ?
ਓਕੇ ਆ, ਬਹੁਤ ਵਧੀਆ।
ਕਿਵੇਂ ਆ ਬਾਈ ਉੱਪਰ ਮਾਹੌਲ? ਵਧੀਆ। ਬਸ ਅੱਧਾ ਆ ਗਿਆ ਹਨਾ ਨਾ ਬਈ?
ਅੱਧੋਂ ਵੱਧ ਆ ਗਏ।
ਅੱਧੋਂ ਵੱਧ ਆ ਗਏ। ਚਲੋ ਫਿਰ।
ਦੇਖਾਂ ਕਿੰਨਾ ਰਹਿ ਗਿਆ ਇੱਥੋਂ।
ਦੇਖ, ਚੱਲ।
ਸੱਤ ਨੈਟ
ਇਹੋ ਜਿਹਾ ਮੌਸਮ ਹੈ।
ਦੇਖਾਂ।
ਉਹ ਮੌਸਮ ਨਹੀਂ, ਸੌਰੀ, ਰਾਹ।
ਫੋਨ ਆਈ ਜਾਂਦਾ।
ਬਹੁਤ ਚੰਦਰੀ ਚੜ੍ਹਾਈ ਸੀ, ਹੁਣ ਉਤਰਾਈ ਹੈ। ਡਿੱਗ ਪਈ। ਉਹ ਯਾਰ ਭੱਜੋ ਨਾ ਯਾਰ ਵੀਰਾਂ ਕੇ।
ਨਾ, ਗਲਤ ਕੰਮ ਨਾ ਕਰੋ।
ਭੱਜੋ ਨਾ ਯਾਰ, ਬ੍ਰੇਕ ਨਹੀਂ ਲੱਗਦੇ। ਆਹ ਦੇਖੋ ਯਾਰ, ਚੱਕ ਕੇ ਲੈ ਗਈ ਜਾਂਦਾ ਵਿਚਾਰਾ।
ਉਹ ਤੋਂ ਹੌਲੀ ਹੌਲੀ ਬੇਟਾ।
ਸੱਟ ਵੱਜੂ ਯਾਰ।
चलो आओ, अभी नीचे नीचे उतरना, आ जाओ।
ਮਜ਼ਾਕ ਮਜ਼ਾਕ ਚ।
ਔਰ
तो ले लो, चाहिए पैसे और कितने दूं? हो गए ना 100 रुपए।
ਪਾਣੀ ਡਾਲ ਦੇ इसमें। ਆ ਗਲੂਕੋਜ਼ ਨਾਲ ਹੀ ਚੱਲਣਾ ਕੰਮ ਹੈ, ਜਿੰਨੀ ਇਹ ਪੀਤੀ ਜਾਵੇ ਚੰਗੀ ਹੈ। ਪਾਣੀ ਲੈ ਲੈ ਚਾਰ ਬੋਤਲ ਔਰ।
नहीं, मोबाइल किसकी है? ये मोबाइल किसकी है? ये मोबाइल किसकी है?
वे चाय चाय किसने बनाई थी यार? हाँ, और पराठा, मज़ा आ गया यार, बहुत अच्छी थी यार।
कितने पैसे थे?
दो चाय हैं, एक पराठा है, वो सिंपल वाला, रोटी वाला।
ਅੱਛਾ, ਪਰਾਠਾ,
एक पराठा भी है, दो चाय एक पराठा।
90 ਰੁਪਏ ਸਰ।
90 रुपए ले।
ਰਾਹ ਸੀਗੇ, ਪਾਣੀ ਪੂਣੀ ਪੀ ਰਿਹਾ ਭਰਾਵੋ, ਤੇ ਉੱਪਰੋਂ ਆ ਰਹੇ ਨੇ ਘੋੜੇ। ਕਈ ਭਰਾਵਾਂ ਨੇ ਸ਼ਾਰਟਕਟ ਵਰਤਿਆ, ਪਰ ਨਹੀਂ ਵਰਤਣਾ ਚਾਹੀਦਾ। ਇੱਥੇ ਜੇ ਬੈਠੇ ਆ।
ਇੱਥੋਂ 2 ਕਿਲੋਮੀਟਰ ਰਹਿ ਗਿਆ ਬਸ।
ਬਸ ਅਲਕਨੰਦਾ ਨਦੀ ਦੇ ਨਾਲ ਨਾਲ ਜਾਵਾਂ ਆਪਾਂ।
ਉਹ ਤਾਂ ਹੁਣ ਆਪਾਂ ਨੂੰ ਨਹੀਂ ਪਤਾ ਜੀ ਕਿੱਧਰ, ਰਸਤਾ ਤਾਂ ਇਹੀ ਜਾਊਗਾ।
ਮੈਨੂੰ ਪਤਾ ਨਾ ਰਸਤਾ ਤਾਂ। ਸੋਹਣਾ ਮਾਹੌਲ ਆ ਬਈ। ਹੁਣ ਗਰਮੀ ਜੀ ਘਟ ਗਈ ਨਾ, ਪਹਿਲਾਂ ਤਾਂ ਬਹੁਤ ਅੱਗ ਲੱਗਦੀ ਸੀ। ਅਸੀਂ ਜਾ ਰਹੇ ਸੀਗੇ ਤੇ ਸਾਨੂੰ ਦੋ ਸਾਡੇ ਭੈਣਾਂ ਮਿਲੇ ਰਾਹ 'ਚ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਨਾਮ ਦੱਸੋ ਜੀ।
ਮੇਰਾ ਨਾਮ ਹੈਪੀ ਹੈ।
ਮੇਰਾ ਨਾਮ ਪ੍ਰਿਆ ਹੈ। ਅਸੀਂ ਮੇਰਠ ਤੋਂ ਆਏ ਹਾਂ, ਇਹ ਦਿੱਲੀ ਤੋਂ ਆਏ ਨੇ।
ਅੱਛਾ, ਮੈਂ ਹੈਰਾਨ ਹੋ ਗਿਆ ਜਦੋਂ ਮੇਰਠ 'ਚ ਆਏ, ਮੈਂ ਹਿੰਦੀ 'ਚ ਗੱਲ ਕਰਨ ਲੱਗ ਗਿਆ, ਕਹਿੰਦੇ ਨਜ਼ਾਰੇ ਆ ਉੱਪਰ। ਫਿਰ ਮੈਨੂੰ ਪੁੱਛਿਆ ਤੁਸੀਂ ਪੰਜਾਬੀ ਕਿਵੇਂ ਜਾਣਦੇ ਹੋ?
ਅਸੀਂ ਪਿੱਛੋਂ ਪੰਜਾਬ ਤੋਂ ਅਜਨਾਲੇ ਦੋਨੋਂ ਭੈਣਾਂ ਆਏ ਸੀ।
ਅੱਛਾ ਅੱਛਾ, ਦੋਨੇ ਭੈਣਾਂ।
ਇਹ ਮੇਰੇ ਡੈਡੀ ਨੇ।
ਹਾਂਜੀ, ਡੈਡੀ ਜੀ ਨੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕਿਵੇਂ ਰਿਹਾ ਤੁਹਾਡਾ? ਬਹੁਤ ਵਧੀਆ ਰਿਹਾ। ਚਲੋ ਸ਼ੁਕਰ ਹੈ ਵਾਹਿਗੁਰੂ ਦਾ।
ਵਾਹਿਗੁਰੂ ਬਾਬਾ ਜੀ ਨੇ ਬਹੁਤ ਹਿੰਮਤ ਬਖਸ਼ੀ ਹੈ ਕਿ ਸਾਨੂੰ ਉੱਥੋਂ ਤੱਕ ਪਹੁੰਚਾਤਾ, ਨਹੀਂ ਤਾਂ ਮੈਨੂੰ ਤਾਂ ਬਿਲਕੁਲ ਨਹੀਂ ਲੱਗ ਰਿਹਾ ਸੀ ਕਿ ਮੈਂ ਜਾ ਪਾਉਂਗੀ।
ਹਾਂਜੀ, ਅੱਛਾ ਅੱਛਾ।
ਪੈਰਾਂ 'ਚ ਇੰਨਾ ਜ਼ਿਆਦਾ ਪੇਨ ਹੋਣ ਲੱਗ ਗਿਆ ਸੀ, ਬਟ ਇੱਕ ਹਿੰਮਤ ਲਿੱਤੀ ਬਾਬਾ ਜੀ ਨੇ, ਵਾਈਬਸ ਆ ਜਾਂਦੀ ਹੈ ਕਿ ਹਾਂ ਪੂਰਾ ਬਾਬਾ ਜੀ ਨੇ ਆਪਣੇ ਕੋਲ ਬੁਲਾਇਆ, ਮੱਥਾ ਬਹੁਤ ਬਹੁਤ ਹੀ ਵਧੀਆ ਲੱਗਿਆ, ਬਹੁਤ ਵਧੀਆ।
ਉਹ ਇੱਕ ਵਾਈਬਸ ਆ ਜਾਂਦੀਆਂ ਨੇ। ਹਾਂ ਬਿਲਕੁਲ ਆ ਜਾਂਦੀਆਂ ਜੀ। ਹਾਂਜੀ ਹਾਂ, ਠੀਕ ਹੈ ਭੈਣੋ, ਬਹੁਤ ਬਹੁਤ
ਵਾਹਿਗੁਰੂ ਜੀ ਦੀ ਕਿਰਪਾ ਪੈ ਪੈ ਤੇ ਵਾਹਿਗੁਰੂ ਜੀ ਵਾਹਿਗੁਰੂ ਜੀ ਕਰਦੇ ਚੱਲੇ ਤੇ ਬਾਬੇ ਦੀ ਕਿਰਪਾ ਬਣੀ।
ਹਾਂਜੀ,
ਬਿਲਕੁਲ ਬਿਲਕੁਲ ਠੀਕ ਹੈ ਭੈਣੋ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਚੈਨਲ ਦਾ ਨਾਮ ਦੱਸ ਦਿਓ ਮੈਨੂੰ।
ਹਾਂ, ਹੋਰ ਬਾਈ ਹਰਦੀਪ ਸੈੱਟ ਹੈ?
ਬਹੁਤ ਵਧੀਆ ਜੀ, ਤੁਸੀਂ ਦੱਸੋ ਠੀਕ ਠਾਕ ਹੋ?
ਆਪਣੇ ਕਰਾਲੀ ਵਾਲੇ ਬਾਈ, ਕਰਾਲੀ ਵਾਲੇ। ਆ ਜਾ ਬਈ, ਬਹਿ ਜਾ ਕਿਉਂ ਯਾਰ, ਇੱਥੇ ਆ ਜਾ।
ਕਰਾਲੀ ਤੋਂ ਉੱਪਰ ਬਹਿ ਜਾ ਉੱਪਰ।
ਕਿਵੇਂ ਰਿਹਾ ਕੰਮ?
ਵਧੀਆ ਜੀ।
ਵਧੀਆ।
ਹਾਂਜੀ।
ਕਦੋਂ ਕਿੱਥੋਂ ਚੱਲੇ ਸੀ?
ਅਸੀਂ ਚੱਲੇ ਕਰਾਲੀ ਤੋਂ।
ਸਾਈਡ ਤੋਂ ਸਿੱਧਾ ਚੰਡੀਗੜ੍ਹ ਨੂੰ।
ਅੱਛਾ।
ਮੋਟਰਸਾਈਕਲਾਂ ਤੇ ਆਏ ਹੋ?
ਹਾਂਜੀ,
ਓਕੇ ਓਕੇ ਓਕੇ।
ਆ ਰਹੇ ਨੇ ਯਾਰ।
ਪੂਰੇ ਆ ਰਹੇ, ਉੱਪਰ ਤੋਂ ਜਾ ਰਹੇ ਜੀ।
ਉੱਪਰ ਜਾ ਰਹੇ।
ਅੱਜ ਮੱਥਾ ਟੇਕਣ ਜਾ ਰਹੇ।
ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ ਆ ਜੀ।
ਸਹੀ ਗੱਲ ਆ। ਕੋਈ ਤਕਲੀਫ ਜੀ ਤਾਂ ਆਈ ਨਹੀਂ ਹਨਾ ਇੰਨੀ?
ਕੋਈ ਨਹੀਂ ਆਈ ਜੀ ਤਕਲੀਫ।
ਬਿਲਕੁਲ ਸਹੀ ਆ।
ਬਾਬੇ ਦੀ ਨਾ ਸ਼ਕਤੀ ਹੁੰਦੀ ਆ ਬਸ।
ਬਸ ਉਹ ਕਲਗੀਆਂ ਵਾਲੇ ਨੇ ਹੱਥ ਰੱਖਤਾ ਸਿਰ ਤੇ।
ਬਸ ਉਹ ਲੈ ਜਾਂਦਾ।
ਹੈਂ, ਜਿਵੇਂ ਹੁਣ ਮੇਰਾ ਲੈਗਾਮੈਂਟ ਟੁੱਟਿਆ ਹੋਇਆ, ਮੈਨੂੰ ਲੱਗਦਾ ਨਹੀਂ ਸੀ ਵੀ ਮੈਂ ਚੜ੍ਹ ਜੂੰਗਾ, ਪਰ ਵਾਹਿਗੁਰੂ ਦੀ ਕਿਰਪਾ ਕਰੀ ਆ। ਇਕੱਲੇ ਵਾਹਿਗੁਰੂ ਦੇ ਸਹਾਰੇ ਤੋਂ ਬਿਨਾਂ ਆਪਾਂ ਕੋਈ ਸਹਾਰਾ ਨਹੀਂ ਲੈਤਾ ਹਨਾ। ਚਲੋ ਮਜਬੂਰੀ ਬਣ ਜਾਂਦੀ ਆ, ਕੋਈ ਖੱਚਰ ਤੇ ਚੜ੍ਹਦਾ, ਕੋਈ ਜਿਵੇਂ ਮਰਜ਼ੀ ਹਨਾ, ਬਹਿੰਗੀਆਂ ਬੁੰਗੀਆਂ ਆਈਆਂ ਤੇ, ਪਰ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਤਾਂ ਹੀ ਚੜਾਂਗੇ। ਕੋਈ ਜਹਾਜ਼ਾਂ ਤੇ ਚੜ੍ਹਦਾ, ਜਿੰਨਾ ਚਿਰ ਆਵਾਂਗੇ ਚੜਾਂਗੇ, ਦੇਖੀ ਜਾਊ ਫਿਰ ਕਿਤੇ ਚੜ੍ਹਨਾ ਪੈ ਗਿਆ ਜਹਾਜ਼, ਜਹਾਜ਼ ਵੀ ਚੜਾਂਗੇ ਭਾਈ, ਜੋ ਸਰੀਰ ਛੱਡ ਕੇ ਜਮਾ ਹਨਾ।
ਜੀ ਚੜਾਉਣੇ ਵਾਲਾ ਜੀ।
ਹਾਂ, ਬਹੁਤ ਵਧੀਆ, ਹੌਸਲਾ ਰੱਖੋ ਬਸ, ਕੁਛ ਨਹੀਂ। ਇੱਥੋਂ ਸਾਰਾ 1.5 ਕਿਲੋਮੀਟਰ ਰਹਿ ਗਿਆ, ਹੁਣ ਲੈ ਲਿਆ ਕੰਮ ਆਪਾਂ ਬਸ। ਹਾਂ ਹਾਂਜੀ ਬਾਈ ਜੀ। ਕਹਿੰਦਾ ਉੱਥੋਂ ਜ਼ਰੂਰ।
ਲੰਮੇ ਟਾਈਮ ਦੇ ਬਾਅਦ ਉਤਰਾਈ ਆਈ ਆ, ਬਹੁਤ ਚੜਾਈ ਆ ਕਿ ਨਹੀਂ ਬਾਈ?
ਹਾਂ ਬਾਈ ਜੀ।
ਚੜਾਈ ਬਹੁਤ ਆਣਾ ਯਾਰ।
ਚੜਾਈ ਬਹੁਤ ਜ਼ਿਆਦਾ ਬਾਈ।
ਬਹੁਤ ਔਖਾ ਟਰੈਕ ਕਰਤਾ ਇਹਨਾਂ ਨੇ, ਪਹਿਲਾਂ ਬਹੁਤ ਸੌਖਾ ਹੁੰਦਾ ਸੀ।
ਹਾਂ, ਬਸ ਫਿਰ ਉਦੋਂ ਜਦੋਂ ਹੜ੍ਹ ਜਿਹਾ ਆਇਆ ਬਾਈ, ਉਦੋਂ ਬਾਅਦ ਇਹ ਬਣਾਤਾ ਇਹਨਾਂ ਨੇ।
ਹਾਂ।
ਇਹ ਬਸ ਨਹੀਂ ਰਹਿ ਗਈ ਨਾ ਟੁੱਟੀ ਆ ਮਾੜੀ ਮੋਟੀ।
ਭਰਾਵੋ ਰੇ ਥੱਕ ਬਹੁਤ ਗਏ ਸੀ ਹਨਾ। ਇੱਕ ਤਾਂ ਅਸੀਂ ਗਲੂਕੋਜ਼ ਪਾਇਆ ਹਨਾ, ਇੱਕ ਅਸੀਂ ਮੈਗੀ ਟਰਾਈ ਕਰ ਰਹੇ ਹਾਂ, ਕਿਉਂਕਿ ਪਰਾਂਠੇ ਨਾ ਉਵੇਂ ਦੇ ਘਿਓ ਘੂ ਜਾਂ ਬਾਹਲਾ ਕੁਛ ਪਾਉਂਦੇ ਯਾਰ ਇਹ।
ਜਾਣੇ ਆ ਭਈਆ ਤੇ
ਇੱਕ ਮੈਦਾ ਮੁੱਦਾ ਪਾਉਂਦੇ ਆ।
ਕਹਿੰਦੇ ਮੈਗੀ ਸਾਰਿਆਂ ਨਾਲੋਂ ਬੈਸਟ ਹੁੰਦੀ ਹੈ।
ਇਹ ਬਾਕੀ ਚ ਮੈਦਾ ਪਾਉਂਦੇ ਆ ਬਈ ਯਾਰ, ਪਰੌਂਠੇ ਬਹੁਤ ਤੰਗ ਕਰਦੇ, ਤਾਂ ਇਹ ਤਾਂ ਬਹੁਤ ਸਿੰਪਲ ਬਣਾਇਆ ਸੀ।
ਮੈਦਾ ਤਾਂ ਹੁੰਦਾ। ਹਾਂ, ਸਹੀ ਆ ਬਈ।
ਲੈ ਵੀ ਅਸੀਂ ਖਾਂਦੇ ਹਾਂ ਹੁਣ। ਇੱਥੋਂ ਅਸੀਂ ਮੈਗੀ ਤੇ ਚਾਹ ਪੀਤੀ ਆ।
ਕਿੰਨੇ ਪੈਸੇ ਹੋ ਗਏ ਜੀ?
ਕਮਾਲ ਚੀਜ਼ ਹੈ।
ਚਾਰ ਮੈਗੀ ਹੋ ਗਈ, ਦੋ ਚਾय ਹੋ ਗਈ।
क्या नाम है दुकान का?
240 ਤੇ 40 280।
दुकान का क्या नाम है भाई का क्या नाम है? अच्छा, खालसा ढाबा।
280।
अच्छा काम है यार आपका, चाय भी अच्छी है, मैगी भी अच्छी है।
ਬਣਾ।
नींबू बढ़िया डाल दीजिएगा बिरन के, नींबू ज़्यादा डाल देना। ਆਹ ਕੁਛ ਆ ਬਾਈ ਕੋਲ, ਖੀਰਾ ਬਹੁਤ ਚੱਲਦਾ ਇੱਥੇ ਯਾਰ। ਅਸੀਂ ਬਹੁਤ ਉੱਚੀ ਥਾਂ ਤੇ ਖੜੇ ਤਾਂ ਕਰਕੇ ਰੇਟ ਬਹੁਤ ਆ।
ਲਓ।
ਆ ਬੋਇਲ ਛੋਲੇ ਜੀ ਵੀ ਠੀਕ ਹੈ ਕੰਮ ਯਾਰ, ਹਨਾ।
ਇਹ ਆਪਾਂ ਬਾਕੀ ਆ
नहीं, फिर प्यास ज्यादा लगेगी।
ਪੇਟ ਸਾਫ ਹੋ ਜੂਗਾ
ਚਟਕਾਰਾ ਜਿਹਾ ਬਣਾ ਦੀਜੀਏਗਾ, ਚਟਕਾਰਾ ਜਿਹਾ।
ਪਾਣੀ ਆਪਣੇ ਨੇ ਹੋ ਰਿਹਾ।
ਇਹ ਹੈ ਅਲਕਨੰਦਾ ਨਦੀ, ਇਹਦੇ ਨਾਲ ਚੱਲ ਜਾਵਾਂਗੇ ਆਪਾਂ।
ਅਲਕਨੰਦਾ ਨੰਦਾ ਕਹਿੰਦੇ ਬਾਈ ਇਹਨੂੰ।
ਬਹੁਤ ਉੱਚੇ ਪਹਾੜ ਆ ਯਾਰ, ਪਾਣੀ ਦਾ ਸ਼ੋਰ ਦੇਖੋ।
2:30 ਵੱਜ ਚੁੱਕੇ ਨੇ ਤੇ ਆਹ ਰਾਹ ਦੀ ਚੜ੍ਹਾਈ ਆ, ਬਹੁਤ ਔਖੀ ਚੜ੍ਹਾਈ ਆ, ਬਹੁਤ ਜ਼ਿਆਦਾ। ਇੱਥੇ ਬੱਦਲ ਫਟਿਆ ਸੀ, ਦੇਖੋ ਕਿੰਨੀ ਤਬਾਹੀ ਆ, ਕੋਈ ਰੁੱਖ ਨਹੀਂ ਹੈਗਾ। 2013 ਦੇ ਵਿੱਚ ਆ ਜਾਂਦੇ ਭਰਾ ਖਿੱਚਣ ਵਾਲੇ, ਬਹੁਤ ਔਖਾ ਕਰਦੇ ਇਹ, ਕਦੇ ਪੂਛ ਜਿਹੀ ਮਾਰ ਗਏ, ਕਦੇ ਢੂਹੀ ਜਿਹੀ ਮਾਰ ਗਏ। ਇਹ ਆ ਭਰਾਵੋ ਪ੍ਰਕਿਰਤੀ। ਕੋਈ ਇੱਧਰ ਹੀ ਆਈ ਜਾਂਦਾ ਸ਼ਾਰਟਕਟ ਆ, ਦੇਖੋ ਰਸਤਾ ਵਸਿਆ ਆ, ਜਾ ਕੇ ਆਏ ਨੇ ਉੱਪਰ। ਉੱਪਰ ਠੀਕ ਰਿਹਾ ਸਾਰਾ ਕੁਝ ਜੀ? ਅੱਛਾ ਰਿਹਾ। बर्फ तो नहीं थी?
नहीं, बर्फ तो ऊपर है।
ਉੱਪਰ ਹੈ। ਮੇਰਾ ਯਾਰ ਸਾਥੀ ਪਿੱਛੇ ਰਹਿ ਗਿਆ ਕੁਲਦੀਪ ਸਿੰਘ, ਨਾ ਤਾਂ ਉਹ ਫੋਨ ਰੇਂਜ ਹੀ ਨਹੀਂ ਫੋਨ ਦੀ ਤਾਂ ਵੈਸੇ 4 ਦਿਨਾਂ ਤੋਂ। ਹੁਣ ਉਹ ਮੈਨੂੰ ਪਤਾ ਨਹੀਂ ਕਿੱਥੇ ਆ ਉਹ, ਹੁਣ ਮੈਂ ਨਾਲ ਲੈ ਕੇ ਜਾਣਾ, ਘਬਰਾ ਜਾਂਦਾ ਇਕੱਲਾ ਉਹ। ਦੀਂਹਦਾ ਨਹੀਂ ਪਤੰਦਰ।
ਮਾਸਟਰ ਜੀ।
एक मिनट रुक जाओ, रुक जाओ, रुक जाओ आप। क्या नाम है आपका?
मेरा विजय।
विजय, आप कितने साल से कर रहे हो ये?
ये हो गया ऐसे 2-4 साल हुआ इधर आया।
आपकी भी सांस फूलती है हमारी तरह?
हाँ, फूलते क्यों नहीं फूलना।
कितनी देर में चले जाते हो ऊपर आप?
4 घंटे में।
4 घंटे में? हम तो 8 घंटे में जाएंगे फिर।
हम तो 60-70 किलो चक्की।
60 किलो उठा लेते हो?
आपका यहाँ खाने का क्या है खुराक? भात दाल चावल है।
ਕਮਾਲ ਦਾ ਟਰੈਕ ਹੈ, ਦੇਖੋ, ਜਮਾ ਜੜਾਂ ਚ ਪਹਾੜ ਦੀਆਂ ਚ। ਇੱਧਰ ਅਲਕਨੰਦਾ, ਇੱਧਰ ਟਰੈਕ।
ਬਹੁਤ ਹੀ ਘੈਂਟ ਆ ਨਾ।
ਹੈ ਘੈਂਟ।
ਵੱਖਰੇ ਨਜ਼ਾਰੇ ਆ।
ਔਖਾ ਵੀ ਬਹੁਤ ਆ।
ਔਖਾ ਤਾਂ ਹੈ ਪਰ ਨਜ਼ਾਰੇ।
ਪਰ ਆਇਆ ਵੀ ਜਦੋਂ ਖੜ ਜਾਂਦੇ ਆ, 1 ਮਿੰਟ 'ਚ ਹੀ ਫਰੈਸ਼ ਹੋ ਜਾਂਦੇ ਹਨਾ।
ਹਾਂ ਬਿਲਕੁਲ।
ਕਮਾਲ ਦੀ ਗੱਲ ਆ ਯਾਰ ਇਹ।
ਉਹ ਬਸ ਕਿਰਪਾ ਵਾਹਿਗੁਰੂ ਦੀ।
ਬਿਲਕੁਲ ਬਾਈ, ਕਮਾਲ ਆ ਯਾਰ।
ਹੈਂ।
ਆਹ ਦੇਖੋ ਯਾਰ, ਗੁਫਾ ਦੀ ਤਰ੍ਹਾਂ ਉਹ ਹੈ ਸੋਈ ਬਾਈ ਖਾਈ ਉਹਨੇ। ਆਹ ਦੇਖੋ, ਦਿਨ ਹੈ। अच्छा, क्या नाम है? नाम क्या है?
ਸੁਭਾਸ਼।
ਸੁਭਾਸ਼। ਕਿੰਨਾ ਟਾਈਮ ਹੋ ਗਿਆ ਬਾਈ ਜਾਂਦੇ?
ਅਸੀਂ ਆਏ ਆ ਘੰਟਾ ਕੁ।
ਹੁਣ 1 ਘੰਟਾ ਹੋ ਗਿਆ ਤੁਰੇ ਨੂੰ।
ਹਾਂ, ਤੇ ਤੁਹਾਨੂੰ 2.25 ਘੰਟੇ ਲੱਗਦੇ।
ਤੁਸੀਂ ਢਲਾਣ ਚੋਂ ਚੜਾਈ ਚੜ੍ਹਨਾ ਹੈ ਨਾ?
ਹਾਂ ਹਾਂ।
ਤੇ ਉੱਪਰ ਹੇਮਕੁੰਟ ਸਾਹਿਬ ਕਿਵੇਂ ਮੌਸਮ?
ਮੌਸਮ ਬਹੁਤ ਵਧੀਆ।
ਅੱਛਾ।
ਬਰਫ਼ ਵੀ ਪਈ ਹੋਈ ਆ, ਪੈ ਵੀ ਜਾਂਦੀ ਰਾਤ ਨੂੰ।
ਹਾਂ।
ਤੇ ਪੌੜੀਆਂ ਦਾ ਰਸਤਾ ਚੜ੍ਹਨ ਵਾਸਤੇ ਨਹੀਂ ਵਧੀਆ, ਜਿਹੜਾ ਗਾਂਹ ਜਾ ਕੇ।
ਹਾਂ, ਮੈਂ ਉਹ ਇੱਕ ਆਏ ਮੁੜਦਾ ਇੱਕ, ਹਾਂ ਹਾਂ।
ਹਾਂ, ਉਹ ਉਤਰਨ ਵਾਸਤੇ ਬੜਾ ਵਧੀਆ।
ਚੱਕਰ ਆਉਣ ਲੱਗ ਜਾਂਦੇ ਹਨਾ ਉਹਦੇ।
ਹਾਂ,
ਮੇਰਾ ਕਿਆ ਕੀ ਹੈ ਦੱਸ ਪਹਿਲਾਂ ਬਹਿ ਗਿਆ।
ਜਿਹੜਾ ਅਸੀਂ 2 ਸਾਲਾਂ ਦਾ ਐਕਸਪੀਰੀਅੰਸ ਕੱਟਿਆ।
ਚਲੋ, ਕਿੱਥੋਂ ਆ ਬਾਈ ਤੁਸੀਂ?
ਅਸੀਂ ਬਟਾਲੇ ਤੋਂ। ਤੇ ਰੋਟੀ ਪਾਣੀ ਕੋਈ ਵੱਧ ਨਹੀਂ ਖਾਣ ਦੀ ਕੋਈ।
ਜਾ ਰਹੇ ਹੋ ਜੀ ਹਜੇ ਤੁਸੀਂ?
ਨਹੀਂ ਜਾ ਰਹੇ।
ਮੈਂ ਖਾਧੀ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ।
ਅਸੀਂ ਮੈਂ ਸਵੇਰੇ ਨਹੀਂ ਖਾਧੀ।
ਮੈਂ ਇੱਕ ਪ੍ਰਸ਼ਾਦਾ ਖਾਧਾ ਬਸ।
ਪਹਿਲੀ ਵਾਰ ਆਏ ਹੋ ਬਾਬਾ ਜੀ ਕਿ ਪਹਿਲਾਂ ਵੀ?
ਪਹਿਲੇ
ਓਕੇ। ਤੁਸੀਂ ਜੀ?
ਨਾਲ ਹੀ ਇਕੱਠੇ ਹੀ ਆਏ ਆ।
ਨਹੀਂ, ਪਹਿਲੀ ਵਾਰੀ ਆਈ।
ਅੱਛਾ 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 ਅੱਛਾ।
ਮੀਆਂ ਬੀਬੀ ਹੋਣਗੇ ਨਾ ਜੀ?
ਹਾਂਜੀ, ਤੇ ਸਾਡਾ ਬਾਕੀ ਗਰੁੱਪ ਚਲਿਆ ਗਿਆ ਉੱਥੇ।
ਠੀਕ ਹੈ ਜੀ। ਬੈਠੋ। ਆਪਾਂ ਵੀ ਬਾਈ ਜੀ।
ਮੈਂ ਤਾਂ ਨਵਾਂ ਸ਼ਹਿਰ ਤੋਂ ਜੀ।
ਅੱਛਾ, ਤੁਸੀਂ ਤਾਂ ਪਹਿਲੀ ਵਾਰ ਆਏ ਹੋਵੋਗੇ ਕਿ?
ਨਹੀਂ ਨਹੀਂ, ਮੈਂ ਤੀਜੀ ਵਾਰੀ ਆ ਗਿਆ ਜੀ।
ਓਕੇ ਓਕੇ ਓਕੇ, ਭਾਗਾਂ ਵਾਲਿਓ ਫਿਰ ਤਾਂ, ਬਹੁਤ ਵਧੀਆ।
ਤੀਜੀ ਵਾਰੀ ਆ ਗਿਆ ਜੀ।
ਠੀਕ ਹੈ ਜੀ।
ਜਵਾਨੀ ਹੁੰਦੀ ਉਦੋਂ ਮੋਟਰਸਾਈਕਲਾਂ ਸਕੂਟਰਾਂ ਤੇ ਆ ਗਏ ਸੀਗੇ।
ਹਾਂਜੀ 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 ਹਾਂਜੀ।
ਚੇਤਕ ਦੇ ਵਿੱਚ ਫਿਰ ਨਿਆਣਿਆਂ ਨਾਲ ਆ ਗਏ।
ਕੁਦਰਤੀ ਕਰਾਮਾਤ ਦੇਖੋ, ਪਤਾ ਨਹੀਂ ਕਿੱਥੋਂ ਪਾਣੀ ਆ ਰਿਹਾ। ਆਹ ਦੇਖੋ, ਸਾਰਾ ਕੁਝ ਬੰਦ, ਥੱਲੇ ਆ ਰਿਹਾ ਦਰਖਤ ਦੀ ਜੜ੍ਹਾਂ ਤੋਂ।
ਪੀਣ ਵਾਲਾ ਪਾਣੀ ਹੈ।
ਬਿਲਕੁਲ ਪੀਣ ਵਾਲਾ ਪਾਣੀ ਹੈ ਜੀ। ਹਾਂਜੀ, ਚਿਲਡ ਪਾਣੀ, ਠੰਡਾ ਪਾਣੀ।
ਆ ਦੇਖੋ ਦਰਖਤ ਦੀਆਂ ਜੜ੍ਹਾਂ 'ਚ, ਕਮਾਲ ਦੀ ਗੱਲ ਹੈ ਯਾਰ। ਆ ਦੇਖੋ, ਤੇ ਸਾਰਾ ਪੀਣ ਵਾਲਾ ਪਾਣੀ ਹੈ। ਵਾਓ, ਬਿਊਟੀਫੁਲ। ਹਾਂਜੀ ਵੀਰੇ, ਆਪਣਾ ਦੋਨਾਂ ਦਾ ਦੂਜੇ ਵਾਰ ਹੈ ਹਨਾ?
ਹਾਂਜੀ।
ਮੈਂ ਉਦੋਂ ਆਇਆ ਸੀ ਜਦੋਂ ਇੱਥੇ ਬਹੁਤ ਭੈੜੇ ਹੜ੍ਹ ਆਏ ਸੀ ਕੇਦਾਰਨਾਥ ਵਿੱਚ ਵੀ।
ਹਾਂਜੀ ਹਾਂਜੀ।
ਇੱਥੇ ਤਬਾਹੀ ਹੋਈ ਸੀ ਅਲਕਨੰਦਾ।
2013 ਦੀ ਗੱਲ ਹੈ ਜੀ।
ਬਸ ਮੈਂ ਅੱਧਾ ਘੰਟਾ ਪਹਿਲਾਂ ਨਿਕਲ ਗਿਆ ਸੀ। ਇਹ ਸਾਰਾ ਉਦੋਂ ਦਾ ਸਾਰਾ ਸਿਸਟਮ ਹੈ।
ਚਲੋ, ਕਿਸਮਤ ਵਾਲੇ ਸੀ। ਅੱਛਾ।
ਹਾਂ, ਉਦੋਂ ਦਾ ਸਿਸਟਮ ਹੈ, ਇਹਨਾਂ ਨੇ ਤਬਾਹੀ ਮਚਾਈ ਸਾਰੀ।
ਠੀਕ ਹੈ ਜੀ।
ਆਪਣਾ ਥੋੜਾ ਜਿਹਾ ਰਹਿ ਗਿਆ, ਆਪਾਂ ਇੰਜੋਏ ਕਰਦੇ ਜਾਂਦੇ ਆ। ਤੇ ਇਸ ਵਾਰ ਮੈਨੂੰ ਲੱਗਦਾ ਵੀ ਸਭ ਤੋਂ ਵੱਧ ਵਧੀਆ ਦੇਖਿਆ ਆਪਾਂ ਰਾਹ।
ਓਕੇ।
ਪਹਿਲਾਂ ਐਂ ਹੁੰਦਾ ਸੀ ਪਹੁੰਚਣਾ ਹੈ, ਹੁਣ ਐ ਸੀ ਪਹੁੰਚ ਜਾਂਗੇ ਯਾਰ।
ਠੀਕ ਹੈ ਜੀ। ਠੀਕ ਹੈ ਜੀ, ਓਕੇ ਜੀ, ਧੰਨਵਾਦ ਜੀ।
ਹਾਂਜੀ। ਪਹਾੜ ਕੀ ਹੈ, ਦਿਓ ਹੀ ਹੈ ਭਰਾਵੋ, ਹਨਾ, ਬਹੁਤ ਉੱਚੇ ਹੈ। ਤੇ ਪਹੁੰਚ ਗਏ ਸੀ ਬਸ, ਕਿਆ ਬਾਤਾਂ ਹੀ ਹੋਈਆਂ ਪਈਆਂ ਨੇ। ਆਹ ਦੇਖ ਲਓ ਚੀਕੂ ਦਾ ਆਪਣੇ ਆਪ ਹੀ ਕੁਦਰਤੀ ਉੱਗਿਆ ਹੈ। ਠੀਕ ਹੈ ਮਾਤਾ ਭੈਣ ਜੀ?
ਹਾਂਜੀ, ਠੀਕ ਹੈ, ਠੀਕ ਹੈ।
ਮਾਤਾ ਜੀ ਬਹੁਤ ਹਿੰਮਤੀ ਨੇ ਮਾਤਾ ਜੀ, ਸ਼ਾਬਾਸ਼। ਵੈਸੇ ਤਾਂ ਤੁਹਾਨੂੰ ਸਾਨੂੰ ਦੇਣੀ ਚਾਹੀਦੀ ਹੈ। ਹੈਲੀਕਾਪਟਰ ਆ ਗਿਆ ਇਹ ਇੱਥੋਂ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਤੱਕ ਲਿਜਾਣ ਦਾ 2500 ਰੁਪਇਆ ਲੈਂਦਾ ਤੇ ਚਾਰ ਜਣੇ ਬਹਿ ਕੇ ਜਾਂਦੇ ਆ ਜੀ, ਤੇ ਮਿੰਟ 4 ਲੱਗਦੇ ਨੇ। ਟੇਕ ਆਫ ਹੋ ਰਿਹਾ, ਟੇਕ ਆਫ। ਲਓ ਜੀ, ਗੋਬਿੰਦ ਧਾਮ ਪਹੁੰਚ ਗਏ। ਬਾਬਾ ਜੀ ਜੈਕਾਰਾ ਲਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਔਖੇ ਟਰੈਕ ਤੋਂ ਬਾਅਦ ਪਹੁੰਚ ਗਏ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ।
ਬਹੁਤ ਜ਼ਿਆਦਾ ਇਕੱਠ ਹੈ। ਇਹਨਾਂ ਨੇ ਕਿਹਾ ਕਿ ਇੰਨਾ ਇਕੱਠ ਪਹਿਲਾਂ ਕਦੇ ਨਹੀਂ ਹੋਇਆ ਜਿੰਨਾ ਹੁਣ ਇਕੱਠ ਹੈ। ਬਹੁਤ ਵੱਡਾ ਬਾਜ਼ਾਰ ਆ, ਬਹੁਤ ਵੱਡਾ। ਇੱਧਰ ਬਹੁਤ ਵੱਡਾ ਦਿਖਾਉਣਾ ਮੈਂ ਤੁਹਾਨੂੰ ਬਾਅਦ ਚ। ਇੱਧਰ ਬਹੁਤ ਵੱਡਾ ਬਾਜ਼ਾਰ ਹੈ।
ਖੁਸ਼ ਹੋ ਰਿਹਾ ਪੂਰਾ, ਇੱਥੇ ਦਾ ਖੁਸ਼ ਹੈ।
ਇਹ ਆ ਵੀ ਇੱਧਰ ਮੋਮੋਜ਼ ਨੇ ਸਰ, ਸਟੀਮਡ ਨੇ। ਪਲੇਟ ਕਿੰਨੇ ਦੀ ਹੈ? ਓਕੇ।
ਬਸ ਹੁਣ ਬਹੁਤ ਸਵੇਰੇ 4 ਜਾਂ 5 ਵਜੇ ਤੋਂ ਆਪਾਂ ਚੜ੍ਹਾਈ ਸ਼ੁਰੂ ਕਰ ਦੇਣੀ ਹੈ ਹੇਮਕੁੰਟ ਸਾਹਿਬ ਜੀ ਦੀ।
ਇਹ ਕੇਸਰ ਦਾ ਦੁੱਧ ਹੈ? क्या रेट है इसका? ਰੇਟ क्या है? ਪਕੌੜੇ ਬੜੇ ਹੈ ਬਈ। ਬਿਲਕੁਲ ਗੁਰੂ ਘਰ ਦੇ ਸਾਹਮਣੇ ਸਾਡਾ ਰੂਮ ਆ, 123 ਨੰਬਰ। ਇੱਕ ਥੱਲੇ ਆ ਹਨਾ? ਇੱਕ ਥੱਲੇ ਆ ਨਾ?
ਹਾਂ ਬਈ।
ਇੱਕ ਥੱਲੇ ਰੂਮ।
ਹਾਂ, ਆਪਣਾ ਇੱਕ ਰੂਮ ਥੱਲੇ ਹੈਗਾ ਤੇ ਆਪਾਂ ਉਧਰ ਭੈਣਾਂ ਹੋਰੀਆਂ ਨੇ ਤੇ ਆਪਣਾ ਜੀਜੂ ਹੋਰੀ ਨੇ, ਆਪਾਂ ਜਿਹੜੇ ਹੈਗੇ ਆਪਾਂ ਉਰੇ ਹੈਗੇ ਚਾਰ, ਆਪਾਂ ਚਾਰ ਜਣੇ, ਹਰਦੀਪ, ਮੈਂ, ਤੁਸੀਂ, ਅਰਸ਼ੂ, ਆਪਾਂ ਚਾਰ ਆਂਗੇ।
ਹਾਂ, ਚਾਰ ਜਣ। ਹਾਂ ਹਾਂ ਹਾਂ, ਠੀਕ ਹੈ, ਠੀਕ ਹੈ ਬਾਈ, ਠੀਕ ਠੀਕ ਹੈ। ਇਹ ਚਾਰ ਬਹੁਤ ਸੋਹਣਾ ਰੂਮ ਹੈ ਇਹ ਹਨਾ, ਪਰ ਕਿਰਾਇਆ ਤੁਹਾਨੂੰ ਪਤਾ ਹੀ ਹੈ, 4000 ਰੁਪਇਆ।
ਹਾਂ ਬਈ। ਹਾਂ ਫਿਰ ਬਈ ਉਹ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਸੀਜ਼ਨ ਰਸ ਬਹੁਤ ਹੋ ਰਿਹਾ ਹੈਗਾ, ਹਾਂ, ਇੰਨਾ ਨਹੀਂ ਫਾਇਦਾ ਚੱਕਣੀ ਹੈ ਬਈ।
ਰਸ਼ ਬਹੁਤ ਆ। ਹਾਂ ਹਾਂ, ਬਿਲਕੁਲ। ਚਲੋ ਅੱਜ ਦਾ ਆਪਾਂ ਬਲੌਗ ਇੱਥੇ ਹੀ ਖਤਮ ਕਰਦੇ ਹਾਂ। ਤੜਕੇ ਅਸੀਂ 3 ਵਜੇ ਜਾਣਾ। ਧੰਨਵਾਦ।